ਬਾਈ, ਡੀਜ਼ਲ ਪਵਾ ਲਿਓ, ਡੀਜ਼ਲ ਸੇਵਾ।
359 ਹੋ ਗਿਆ ਤੇ
ਕਿੰਨਾ ਪੈਂਦਾ ਬਾਈ, ਕਿੰਨਾ ਪੈਂਦਾ?
300 ਕਰ ਦੇ, 300 ਕਰ ਦੇ, ਹਾਂ।
300 ਪੈਂਦਾ ਇਹ ਚ?
300 ਕਰ ਦੇ, 300। ਵੀਰੇ, ਡੀਜ਼ਲ ਪਵਾ ਲਿਓ। ਸੇਵਾ, ਸੇਵਾ ਹੀ ਆ ਵੀਰੇ ਵੱਲੋਂ।
ਬਾਈ, ਡੀਜ਼ਲ ਪਵਾ ਲਿਓ। ਹੈਂ, ਪਾ ਚੱਲਾਂ।
ਨਹੀਂ, ਨਹੀਂ, ਰੁਕ ਜਾਓ, ਰੁਕ ਜਾਓ। 300 ਪਰ। 359 ਪੈ ਗਿਆ। ਚਲੋ ਜੀ, ਚੱਲ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸਾਹਨੇਵਾਲ ਦੇ ਸਰਸਾਲੀ ਬੰਨ੍ਹ ਤੇ ਜਿੱਥੇ ਡੀਜ਼ਲ ਦੀ ਸੇਵਾ, ਜੋ ਅੱਜ ਸਵੇਰਾ ਮੈਨੂੰ ਮੇਰੇ ਵੀਰ ਦਾ ਕਿਸੇ ਦਾ ਫੋਨ ਆਇਆ ਤਾਂ ਬਾਈ ਵੀ ਡੀਜ਼ਲ ਦੀ ਸੇਵਾ ਤੁਸੀਂ ਕਰਨੀ ਹੈ। ਮੈਂ ਆਪਣੇ ਵੱਲ ਤੋਂ, ਟੀਮ ਹਰਦੀਪ ਸਿੰਘ ਮੁੰਡੀਆਂ ਜੀ ਵੱਲ ਤੋਂ 5000 ਲੀਟਰ ਡੀਜ਼ਲ ਦੀ ਸੇਵਾ ਕਰ ਰਿਹਾ। 3000 ਲੀਟਰ ਦਾ, ਕਾਕਾ ਦਿਖਾ ਮਾੜਾ ਟੈਂਕ, 3000 ਲੀਟਰ ਦਾ ਡੀਜ਼ਲ ਦਾ ਟੈਂਕ ਖੜਾ ਜੀ। ਇਹ ਤੋਂ ਬਾਅਦ 2000 ਲੀਟਰ ਹੋਰ ਆ ਜਾਊਗਾ। ਮੈਂ ਅੱਜ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨੂੰ ਅੱਜ ਮੈਂ ਬੇਨਤੀ ਕਰਦਾ ਹਾਂ, ਅੱਜ ਸਾਨੂੰ ਪੰਜਾਬ ਦੇ ਨਾਲ ਖੜ੍ਹਨ ਦੀ ਲੋੜ ਹੈ। ਜਿੱਥੇ ਸੁਲਤਾਨਪੁਰ ਲੋਧੀ ਵਾਲੀ ਸਾਈਡ, ਪੂਰੇ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਕੁਦਰਤੀ ਕਹਿਰ ਦੇ ਨਾਲ ਸਾਡੇ ਪੰਜਾਬ ਦਾ ਨੁਕਸਾਨ ਹੋਇਆ ਹੈ, ਅੱਜ ਉਹ ਪੰਜਾਬ ਜਿਹੜਾ ਦੁਨੀਆ ਦਾ ਅੰਨਦਾਤਾ ਹੈ, ਜਿਹੜਾ ਜਿੱਥੇ ਦੁਨੀਆ ਦੇ ਕਿਸੇ ਕੋਨੇ ਤੇ ਜਾ ਕੇ ਵੀ ਪੰਜਾਬੀ ਜਿਹੜੇ ਖੜ੍ਹਦੇ ਹੈ, ਆਓ ਅੱਜ ਉਹਨਾਂ ਪੰਜਾਬੀਆਂ ਦੀ ਅਸੀਂ ਮਦਦ ਕਰੀਏ। ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ, ਪੰਜਾਬ ਸਰਕਾਰ ਪਹਿਲੇ ਦਿਨ ਤੋਂ ਹੀ ਜਿੱਦਣ ਦੇ ਕੁਦਰਤੀ ਕਹਿਰ ਆਇਆ ਉਦਣ ਦੇ ਨਾਲ ਹੈ, ਸਾਰੀ ਸੇਵਾ ਕਰਦੀ ਹੈ। ਮੈਂ ਵੀ ਅੱਜ ਸੇਵਾ ਕਰਨ ਦੇ ਲਈ ਆਪਣੀ ਸਾਰੀ ਮੰਤਰੀ ਸਾਹਿਬ ਦੀ ਟੀਮ ਦੇ ਨਾਲ ਇੱਥੇ ਆਇਆ, ਡੀਜ਼ਲ ਦੀ ਸੇਵਾ ਚੱਲਦੀ ਪਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿੰਨੇ ਵੀ ਸਰਸਾਲੀ ਅੱਜ ਬੰਨ੍ਹ ਤੇ ਕੋਈ ਹਰਿਆਣੇ ਤੋਂ, ਕੋਈ ਯੂਪੀ ਤੋਂ, ਕੋਈ ਲੁਧਿਆਣੇ ਦੇ ਵੱਖ-ਵੱਖ ਪਿੰਡਾਂ ਤੋਂ ਆ ਕੇ ਸੇਵਾ ਕਰਦੇ ਸਮਾਜ ਸੇਵੀ, ਅੱਜ ਮਾਣ ਮਹਿਸੂਸ ਕਰਦੇ ਇਹਨਾਂ ਦਾ ਵੀ ਜਿਹੜੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅੱਜ ਸੇਵਾ ਕਰਦੇ। ਮੈਂ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।